ਸਾਨੂੰ ਦੋ ਦਿਨ ਪਹਿਲਾਂ ਇੱਕ ਰੁਕਮ ਸੂਲ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਨਰਿੰਦਰਦੀਪ ਸਿੰਘ ਨਾਮ ਦਾ ਵਿਅਕਤੀ ਹੈ ਜੋ ਕਿ ਓਮੈਕ ਸਿਟੀ ਬਟਿੰਡਾ ਦਾ ਰਹਿਣ ਵਾਲਾ ਹੈ ਉਸੇ ਸਾਨੂੰ ਨੋਟੀਫਿਕੇਸ਼ਨ ਮਿਲੀ ਸੀਗੀ ਕਿ ਉਹਦੇ ਸਾਥੀ ਵੱਲੋਂ ਉਹਨੂੰ ਜਿਹੜੇ ਹੈਗਾ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਸੀਗਾ ਤੇ ਉਸ ਤੋਂ ਬਾਅਦ ਉਹਦੇ ਸਾਥੀ ਜਿਹੜਾ ਸੀ ਉਹ ਇੱਥੇ ਮੌਕੇ ਤੋਂ ਭੱਜ ਗਿਆ ਸੀ ਉਹ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਇਹਦੇ ਵਿੱਚ ਅਸੀਂ ਜੋ ਨਰਿੰਦਰਦੀਪ ਸਿੰਘ ਹੈ ਜੋ ਰਿਟੈਕ ਸੀਗਾ ਉਸਦੇ ਫਾਦਰ ਰਣਜੀਤ ਸਿੰਘ ਦੇ ਬਿਆਨਾਂ ਦੇ ਉੱਪਰ ਮਕਦਮਾ ਨੰਬਰ 124 ਅੰਡਰ ਸੈਕਸ਼ਨ 105 ਪੀਐਨਐਸ ਸਾੜਾ ਕਨਾਲ ਕਲੋਨੀ ਦਰਜ ਜਿਸ਼ੂ ਕੀਤਾ ਅਗੇਂਸਟ ਗਗਨਦੀਪ ਸਿੰਘ ਹੈਪੀ ਲੋਥਰਾ ਐਂਡ ਅਵਤਾਰ ਸਿੰਘ ਤਾਰੀ ਜਿਹੜਾ ਅਵਤਾਰ ਸਿੰਘ ਤਾਰੀ ਹੈ ਉਹ ਸਾਡਾ ਪੁਲਿਸ ਮੁਲਾਜ਼ਮ ਹੈ ਜਿਹਦੇ ਵਿੱਚੋਂ ਜੋ ਸੀਆਈਏ ਝੰਡਾ ਦੇ ਵਿੱਚ ਤਰਾਤ ਹੈ ਉਸ ਤੋਂ ਬਾਅਦ ਜਿਹੜਾ ਹੈਗਾ ਕੱਲ ਜਿਹੜਾ ਸੀਗਾ ਉਹਦੇ ਪੇਰੈਂਟਸ ਵੱਲੋਂ ਇਸ਼ੂਅਰਿਸ ਕੀਤਾ ਗਿਆ ਸੀ ਜਿੱਦੇ ਵਿੱਚ ਅਸੀਂ ਵਿਟੋ ਦਾ ਪੋਸਟਮਾਰਟਮ ਹੈਗਾ ਉਹ ਇਹ ਦੇ ਵਿੱਚ ਬੋਰਡ ਕਰਤੇ ਕਰਕੇ ਦਾ ਇੱਕ ਪੋਸਟਮਾਰਡ ਕਰਵਾਇਆ ਗਿਆ ਸੀਗਾ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਫਰਦਰ ਜਿਹੜੀ ਇਹ ਮੁਕਤਮਾ ਦੀ ਤਫ਼ਤੀਸ਼ ਲਈ ਆਪਣੇ ਕਰ ਰਹੇ ਆ ਜਿਸ ਦੇ ਵਿੱਚ ਜਿਹੜੀ ਪੋਸਟਮਾਰਡ ਦੀ ਰਿਪੋਰਟ ਪੈਂਡਿੰਗ ਹੈ ਉਸ ਤੋਂ ਇਲਾਵਾ ਵੀ ਜਿਹੜੀ ਹੈਗੀ ਸਾਡੀ ਫਾਈਲ ਦੀ ਤਫ਼ਤੀਸ਼ ਕਈ ਇੰਗਰੇਂਦਰ ਚੱਲ ਰਹੀ ਹੈ ਜਿਹਦੇ ਵਿੱਚ ਅਸੀਂ ਕੱਲ ਉਹਨਾਂ ਦਾ ਦੁਬਾਰਾ ਸਟੇਟਮੈਂਟ ਰਿਕਾਰਡ ਕਰਕੇ ਤਿੰਨ ਪੁਲਿਸ ਮੁਲਾਜ਼ਮਾਂ ਹੋਰ ਜਿਹੜੇ ਹੈਗੇ ਨੇ ਇਸ ਮੁਕਤਮਾ ਦੇ ਵਿੱਚ ਨਾਮਿਨੇਟ ਕੀਤੇ ਗਏ ਨੇ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਕਿ ਕਿਸ ਦਾ ਇਸ ਮੁਕਤਮਾ ਦੇ ਵਿੱਚ ਕੀ ਕੀ ਰੋਲ ਹੈਗਾ ਉਹਦੇ ਅਕੋਰਡਿੰਗਲੀ ਜੋ ਵੀ ਇਸ ਦਾ ਫੈਕਟਸ ਟੈਕਨੀਕਲ ਜੋ ਔਨ ਗਰਾਉਂਡ ਡਾਊਨ ਫਾਈਲ ਚੀਜ਼ ਆਉਗੀ ਉਸ ਮੁਤਾਬਕ ਕ੍ਰੋਨੀ ਕਰਦੇ ਕੀਤੇ ਜਾਣਾ। ਇਥੇ ਰੈਸਟਰ ਦੇ ਵਿੱਚ ਆਏ ਦੇ ਵਿੱਚ ਜਿਹੜੀ ਸਾਡੀ ਟੀਮਾਂ ਲੱਗੀਆਂ ਹੋਈਆਂ ਨੇ ਵਕ ਵਕ ਐਂਗਲਸ ਤੇ ਜਾਂਚ ਕਰ ਲਈਆਂ ਨੇ ਨਾਲ ਹੀ ਸਾਡੀ ਟੀਮਾਂ ਜਿਹੜੀ ਹੈਗੇ ਅਰੈਸਟ ਕਰਨ ਵਾਸਤੇ ਵੀ ਕੋਸ਼ਿਸ਼ ਕਰ ਰਹੀਆਂ ਨੇ।